ਇੱਕ ਫਕੀਰ, ਕੋਈ ਮਹਾਤਮਾ, ਰੱਬ ਦਾ ਪਿਆਰਾ, ਕਹਿੰਦੇ ਗੰਗਾ ਤੇ ਇਸ਼ਨਾਨ ਕਰਨ ਚੱਲਿਆ ਗਾ। ਗੰਗਾ ਦੇ ਉੱਪਰ ਚੱਲਦਾ ਚੱਲਦਾ ਕਹਿੰਦੇ ਯੂਪੀ ਬਨਾਰਸ ਹੁੰਦਾ ਹੋਇਆ, ਰਸਤਾ ਤੈਅ ਕਰਦਾ ਹੋਇਆ ਕਹਿੰਦੇ ਕੰਸੀ ਸ਼ਹਿਰ ਪਹੁੰਚਿਆ। ਉਹਦੇ ਪੈਰਾਂ ਦੇ ਵਿੱਚ ਜੁੱਤੇ ਪਾਏ ਹੋਏ ਨੇ, ਤੁਰਿਆ ਜਾਂਦਾ ਫਕੀਰ ਆ, ਪਹੁੰਚਿਆ ਹੋਇਆ, ਕੋਈ ਆਮ ਨਹੀਂ। ਹੁਣ ਕੰਸੀ ਦੇ ਵਿੱਚ ਭਗਤ ਰਵਿਦਾਸ ਜੀ ਰਹਿੰਦੇ ਸੀ। ਸਪਰੀ ਦੇ ਵਿੱਚ ਰਹਿੰਦੇ ਨੇ ਤੇ ਜੁੱਤੀਆਂ ਗੰਢਦੇ ਨੇ। ਗੱਲ ਸਕੂਨ ਦੀ ਹੈ ਪਿਆਰਿਓ। ਸਪਰੀ ਦੇ ਵਿੱਚ ਰਹਿੰਦੇ ਨੇ। ਇਹਨੇ ਸੁਣਿਆ ਬੜਾ ਸੀ ਉਹਨਾਂ ਬਾਰੇ, ਉਹਨਾਂ ਦੀ ਮਹਿਮਾ, ਉਹਨਾਂ ਦੀ ਉਪਮਾ। ਚੱਲਦਾ ਚੱਲਦਾ ਕਹਿੰਦੇ ਜਦੋਂ ਸ਼ਾਮ ਹੋਈ, ਉਹਨਾਂ ਦੇ ਕੋਲ ਰੁਕੇ। ਉਹਨਾਂ ਨੇ ਬੜੀ ਸੇਵਾ ਕੀਤੀ, ਜਲ ਪਾਣੀ ਦੀ, ਪ੍ਰਸ਼ਾਦੇ ਪਾਣੀ ਦੀ। ਭਗਤ ਰਵਿਦਾਸ ਮਹਾਰਾਜ ਪਤਨੀ ਵੀ ਕੋਲ ਆ, ਦੋਨੇ ਰਹਿੰਦੇ ਨੇ, ਪਤੀ ਤੇ ਪਤਨੀ। ਉਸ ਫਕੀਰ ਦੀ ਬੜੀ ਸੇਵਾ ਕੀਤੀ। ਉਹ ਫਕੀਰ ਨੇ ਕਹਿੰਦੇ ਖੁਸ਼ ਹੋ ਕੇ ਉਹਨੇ ਵੇਖਿਆ ਵੀ ਤੁਹਾਡੇ ਚਰਨਾਂ ਵਿੱਚ ਬੜੇ ਰਾਜੇ ਆਉਂਦੇ ਨੇ, ਪਰ ਤੁਸੀਂ ਇੱਕ ਸੱਪਰੀ ਵਿੱਚ ਰਹਿੰਦੇ ਹੋ, ਕਾਨਿਆਂ ਦੀ ਇਹ ਸੱਪਰੀ ਟੁੱਟੀ ਜਿਹੀ ਸੱਪਰੀ ਆ। ਮੈਂ ਤੁਹਾਨੂੰ ਇੱਕ ਚੀਜ਼ ਦੇ ਕੇ ਜਾਵਾਂਗਾ ਜਿਹਦੇ ਨਾਲ ਤੁਸੀਂ ਬਹੁਤ ਅਮੀਰ ਹੋ ਸਕਦੇ ਹੋ, ਥੋੜ੍ਹੇ ਸਮੇਂ ਦੇ ਵਿੱਚ ਅਮੀਰ ਹੋ ਜਾਓਗੇ। ਕਹਿੰਦੇ ਜਦੋਂ ਫਕੀਰ ਤੁਰਨ ਲੱਗਿਆ ਕਨਾ, ਭਗਤ ਰਵਿਦਾਸ ਜੀ ਨੂੰ ਕਹਿਣ ਲੱਗੇ, ਕਹਿੰਦੇ ਲਓ ਜੀ, ਆਹ ਇੱਕ ਵੱਟੀ ਹੈਗੀ, ਵੱਟੀ ਪਾਰਸ ਦੀ, ਇਹ ਅੱਠ ਧਾਤਾਂ ਨੂੰ ਕਨਾ ਸੋਨਾ ਬਣਾ ਦਿੰਦੀ ਆ। ਲੋਹਾ ਹੋ ਗਿਆ, ਪਿੱਤਲ ਹੋ ਗਿਆ, ਅੱਠ ਧਾਤਾਂ ਨੂੰ ਸੋਨਾ ਬਣਾ ਦਿੰਦੀ ਆ। ਤੁਸੀਂ ਇਹਨੂੰ ਸਾਂਭ ਕੇ ਰੱਖੋ, ਲੋਹੇ ਨਾਲ ਲਾ ਲਓਗੇ, ਜਿਹੜੀ ਵੀ ਚੀਜ਼ ਨਾਲ ਲਾ ਲਓਗੇ, ਕਹਿਣਾ ਸੋਨਾ ਬਣ ਜਾਏਗਾ। ਤੁਸੀਂ ਇਹਦਾ ਰਾਤੇ ਰਾਤ ਅਮੀਰ ਹੋ ਜਾਓਗੇ, ਤੁਹਾਡੇ ਕੋਲੇ ਬੜਾ ਪੈਸਾ ਆ ਜਾਏਗਾ, ਤੁਹਾਡੇ ਮਹਿਲ ਸੋਨੇ ਦੇ ਬਣ ਜਾਣਗੇ। ਇਹਨੂੰ ਸਾਂਭ ਕੇ ਰੱਖਿਓ।
ਹੁਣ ਗੱਲ ਸਪੂਨ ਦੀ ਹੈ ਪਿਆਰਿਓ। ਭਗਤ ਰਵਿਦਾਸ ਮਹਾਰਾਜ ਕਹਿਣ ਲੱਗੇ, ਰੱਖ ਜੋ ਜੀ ਇੱਥੇ। ਇਹ ਨਹੀਂ ਕਿਹਾ ਵੀ ਦੇ ਜੋ, ਕਹਿੰਦੇ ਰੱਖ ਜੋ ਜੀ। ਹੁਣ ਜੇ ਕਿਤੇ ਸਾਡੇ ਵਰਗਾ ਹੁੰਦਾ ਪਿਆਰਿਓ, ਸਾਨੂੰ ਕੋਈ 10-50 ਰੁਪਏ ਦੇ ਵੀ ਕਹਿੰਦਾ ਅਸੀਂ ਉਹਦੀ ਖੋਹ ਲੈਂਦੇ, ਫੜ ਲੈਂਦੇ ਹਾਂ। ਅਸੀਂ ਇਹ ਨਹੀਂ ਕਹਿੰਦੇ ਅਸੀਂ ਲੈਣੇ ਨਹੀਂ, ਕਿਉਂਕਿ ਸਾਡੇ ਅੰਦਰ ਵੀ ਲਾਲਚ ਬੜਾ ਗਾ। ਕੀ ਹੋਇਆ ਕਹਿੰਦੇ ਉਹ ਫਕੀਰ ਨੇ ਜਦੋਂ ਕਹਿੰਦੇ ਉਹ ਪਾਰਸ ਦਿੱਤੀ ਗਨਾ, ਭਗਤ ਰਵਿਦਾਸ ਜੀ ਮਹਾਰਾਜ ਕਹਿਣ ਲੱਗੇ ਇੱਥੇ ਰੱਖ ਜੋ। ਉਹਨੇ ਸੱਪਰੀ ਦੇ ਵਿੱਚ ਰੱਖਤੀ ਤੇ ਆਪ ਗੰਗਾ ਦੇ ਵੱਲ ਚਲਿਆ ਗਿਆ। ਮਹੀਨੇ ਬਾਅਦ ਵਾਪਸ ਮੁੜਿਆ। ਉਹਨੇ ਸੋਚਿਆ, ਮਨਾ ਮੈਂ ਭਗਤ ਰਵਿਦਾਸ ਨੂੰ ਇੱਕ ਪਾਰਸ ਦੇ ਕੇ ਆਇਆ ਸੀ ਵੀ ਸ਼ਾਇਦ ਉਹਨਾਂ ਦੇ ਸੋਨੇ ਦੇ ਮੰਦਰ ਬਣਾ ਲਏ ਹੋਣਗੇ, ਉਹ ਤਾਂ ਅਮੀਰ ਹੋ ਗਿਆ ਹੋਵੇਗਾ, ਸੱਪਰੀ ਤਾਂ ਹੁਣ ਉਹਨੇ ਖਤਮ ਕਰਤੀ ਉਹਦੀ, ਉਹ ਤਾਂ ਬਹੁਤ ਅਮੀਰ ਹੋ ਗਿਆ ਹੋਵੇਗਾ। ਪਰ ਤੁਰਦਾ ਤੁਰਦਾ ਜਦੋਂ ਕਹਿੰਦੇ ਮਹੀਨੇ ਬਾਅਦ ਵਾਪਸ ਗੰਗਾ ਤੋਂ ਇਸ਼ਨਾਨ ਕਰਕੇ ਮੁੜਿਆ ਕਨਾ, ਉਸੇ ਰਸਤੇ ਆ ਗਿਆ। ਉਸੇ ਰਸਤੇ ਆਇਆ। ਜਦੋਂ ਕਹਿੰਦੇ ਕੋਲੇ ਆਇਆ, ਕਹਿੰਦੇ ਕੀ ਵੇਖਦਾ, ਉਹੀ ਛੰਨ, ਉਹੀ ਔਜ਼ਾਰ ਪਏ ਨੇ। ਭਗਤ ਰਵਿਦਾਸ ਮਹਾਰਾਜ ਕਹਿੰਦੇ ਜੁੱਤੀਆਂ ਗੰਢ ਰਹੇ ਨੇ, ਉੱਚੀ ਉੱਚੀ ਕਹਿੰਦੇ ਰੱਬ ਦਾ ਨਾਮ ਜਪਦੇ ਨੇ, ਉੱਚੀ ਉੱਚੀ। ਨਾਮ ਤੇਰੋ ਆਰਤੀ ਮੱਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਉੱਚੀ ਉੱਚੀ ਕਹਿੰਦੇ ਬਾਣੀ ਗਾ ਰਹੇ ਨੇ, ਉੱਚੀ ਉੱਚੀ ਜਾਪ ਕਰਦੇ ਨੇ, ਉਸ ਅਕਾਲ ਪੁਰਖ ਨੂੰ ਯਾਦ ਕਰਦੇ ਨੇ। ਕਹਿੰਦੇ ਫਕੀਰ ਨੇ ਆਵਾਜ਼ ਮਾਰੀ, ਕਹਿੰਦੇ ਭਗਤ ਜੀ ਮੈਂ ਤੁਹਾਨੂੰ ਇੰਨੀ ਕੀਮਤੀ ਚੀਜ਼ ਦੇ ਕੇ ਗਿਆ ਸੀ, ਕੀ ਗੱਲ ਤੁਸੀਂ ਕਦਰ ਹੀ ਨਹੀਂ ਕੀਤੀ? ਇਹ ਆਮ ਨੂੰ ਥੋੜ੍ਹਾ ਦਿੰਦੇ ਆ, ਆਮ ਨੂੰ ਥੋੜ੍ਹਾ ਮਿਲਦੀ ਹੈ ਚੀਜ਼, ਤੁਸੀਂ ਤਾਂ ਚੀਜ਼ ਦੀ ਕਦਰ ਹੀ ਨਹੀਂ ਕੀਤੀ। ਉਹ ਕਹਿੰਦੇ ਕਿਹੜੀ ਚੀਜ਼ ਦੀ? ਮੈਂ ਤੁਹਾਨੂੰ ਪਾਰਸ ਦੇ ਕੇ ਕਿੱਥੇ ਪਈ ਆ? ਕਹਿੰਦੇ ਜੀ ਮੈਨੂੰ ਤਾਂ ਪਤਾ, ਜਿੱਥੇ ਰੱਖ ਗਏ ਹੋ ਵੇਖ ਲਓ, ਪਰ ਸਾਡੇ ਕੰਮ ਨਹੀਂ, ਸਾਡੇ ਉਹ ਚੀਜ਼ ਕੰਮ ਨਹੀਂ ਜਿਹਦੇ ਨਾਲ ਰੱਬ ਪਰਮਾਤਮਾ ਦਾ ਨਾਮ ਚੇਤੇ ਨਾ ਆਵੇ।
ਬਸ ਮੈਨੂੰ ਸੱਪਰੀ ਚੰਗੀ ਆ, ਮੈਂ ਆਪਣੀ ਆਹ ਕਿਰਤ ਕਰਦਾਂਗਾ, ਸੱਪਰੀ ਦੇ ਵਿੱਚ ਰਹਿੰਦਾ, ਜਿਹੜਾ ਮੈਨੂੰ ਇਹਦੇ ਵਿੱਚ ਆਨੰਦ ਆ ਕਨਾ, ਓਨਾ ਆਨੰਦ ਮੈਨੂੰ ਮਹਿਲਾਂ ਦੇ ਵਿੱਚ ਜਾਂ ਕੋਈ ਮਾਇਆ ਦੇ ਵਿੱਚੋਂ ਨਹੀਂ ਆਉਂਦਾ। ਜੇ ਕਿਤੇ ਮੈਂ ਮਹਿਲ ਬਣਾ ਵੀ ਲੈਂਦਾ ਕਨਾ ਇਹ ਪਾਰਸ ਨਾਲ ਸੋਨੇ ਦੇ, ਪਰ ਮੈਂ ਰੱਬ ਤੋਂ ਦੂਰ ਹੋ ਜਾਂਦਾ, ਪਰ ਮੈਨੂੰ ਲੋੜ ਨਹੀਂ ਇਹਨਾਂ ਦੀ। ਜਦੋਂ ਵੇਖੀ ਕਹਿੰਦੇ ਜਿੱਥੇ ਰੱਖੀ ਤੀ ਕਹਿੰਦੇ ਉਹ ਫਕੀਰ ਨੇ ਉੱਥੇ ਪਈ ਹੈ। ਕਹਿੰਦੇ ਸੱਚ ਜਾਣਿਓ, ਉਹ ਫਕੀਰ ਵੀ ਚਰਨਾਂ 'ਚ ਡਿੱਗ ਪਿਆ। ਵੀ ਐਡਾ ਵੱਡਾ ਤਿਆਗੀ, ਐਡਾ ਵੱਡਾ ਸੰਤੋਖ, ਜਿਹੜਾ ਆਨੰਦ ਸੱਪਰੀ ਦੇ ਵਿੱਚ ਆ ਕਨਾ, ਉਹ ਮਹਿਲਾਂ ਦੇ ਵਿੱਚ ਨਹੀਂ। ਜਿਹੜਾ ਸਕੂਨ ਧਰਤੀ ਦੇ ਉੱਪਰ ਪੈ ਕੇ, ਮਿੱਟੀ ਦੇ ਉੱਪਰ ਪੈ ਕੇ ਆਉਂਦਾ ਕਨਾ, ਉਹ ਮਹਿਲ ਮਾੜੀਆਂ ਦੇ ਵਿੱਚ, ਮਖਮਲੀ ਸੇਜਾਂ ਦੇ ਉੱਪਰ ਆਨੰਦ ਨਹੀਂ ਆਉਂਦਾ ਪਿਆਰਿਓ। ਜਿਹੜੀ ਨੀਂਦ ਧਰਤੀ ਤੇ ਜ਼ਮੀਨ ਤੇ ਪੈ ਕੇ ਆਉਂਦੀ ਹੈ ਕਨਾ, ਕੋਈ ਚੰਗੀ ਸੇਜ ਬਣੀ ਹੋਵੇ ਉੱਥੇ ਨੀਂਦ ਉਹ ਨਹੀਂ ਆਉਂਦੀ ਉੱਥੇ, ਉਹ ਵੱਖਰਾ ਆਨੰਦ ਹੈਗਾ। ਭਗਤ ਰਵਿਦਾਸ ਮਹਾਰਾਜ ਜੀ ਕਹਿਣ ਲੱਗੇ ਸਾਨੂੰ ਲੋੜ ਨਹੀਂ, ਕਿਉਂ? ਇਹਦੇ ਨਾਲ ਤਾਂ ਰੱਬ ਭੁੱਲ ਜਾਂਦਾ ਗਾ, ਰੱਬ ਨੂੰ ਇਹ ਭੁਲਾਉਂਦੀ ਹੈਗੀ, ਪਰ ਅਸੀਂ ਤਾਂ ਸੱਪਰੀ ਦੇ ਵਿੱਚ ਹੀ ਠੀਕ ਆ, ਅਸੀਂ ਰੱਬ ਦਾ ਨਾਮ ਜਪਦੇ ਹਾਂ ਤੇ ਬੰਦਗੀ ਕਰਦੇ ਹਾਂ।